ਸਤਿ ਸ੍ਰੀ ਅਕਾਲ ਅਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਵਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰਨ ਵਾਲੇ ਐਸਐਸਪੀ ਵਰਨ ਸ਼ਰਮਾ ਦੀ ਕਰਾਤੀ ਛੁੱਟੀ ਸੁਖਬੀਰ ਸਿੰਘ ਬਾਦਲ ਨੇ ਔਰ ਦੂਜੇ ਪਾਸੇ ਰਾਜਾ ਬੜਿੰਗ ਦੀ ਆਮ ਆਦਮੀ ਪਾਰਟੀ ਵਿੱਚ ਐਂਟਰੀ ਜਿਹੜੀ ਹੈ ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਚੱਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰਾਂ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਦੂਜੇ ਪਾਸੇ ਵਰਨ ਸ਼ਰਮਾ ਦੀ ਛੁੱਟੀ ਯਾਨੀ ਐਸਐਸਪੀ ਪਟਿਆਲਾ ਦੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਦੇ ਉੱਤੇ ਕਾਰਵਾਈ ਕੀਤੀ ਸੀ ਉਹਨਾਂ ਦੀ ਦਰਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਛੁੱਟੀ ਕਰਵਾ ਦਿੱਤੀ ਗਈ ਹੈ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਔਰ ਰਾਜਾ ਵੜਿੰਗ ਨੂੰ ਲੈ ਕੇ ਬਹੁਤ ਵੱਡੀ ਖਬਰ ਬੀਤੀ ਰਾਤ ਜਿਹੜਾ ਨਵਜੋਤ ਕੌਰ ਸਿੱਧੂ ਦਾ ਇੱਕ ਬਿਆਨ ਆਉਂਦਾ ਕਿ ਰਾਜਾ ਵੜਿੰਗ ਔਰ ਕਈ ਸਰ ਹੋਰ ਕਾਂਗਰਸ ਦੇ ਲੀਡਰ ਰਾਜਸਥਾਨ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਉਗਮ ਟੂਪ ਦੇ ਵਿੱਚ ਇੱਕ ਮੀਟਿੰਗ ਕਰਦੇ ਨੇ ਔਰ ਭਗਵੰਤ ਮਾਨ ਦੀਆਂ ਚੱਪੜਾਂ ਚੜਦੇ ਨੇ ਤਾਂ ਇਹਨੂੰ ਲੈ ਕੇ ਰਾਜਾ ਵੜਿੰਗ ਦਾ ਇੱਕ ਬਹੁਤ ਵੱਡਾ ਧਮਾਕਾ ਪਹਿਲੀ ਵਾਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਜਿਹੜੀ ਖਬਰ ਤੁਸੀਂ ਸੁਣਨ ਜਾ ਰਹੇ ਹੋ ਤੁਹਾਡੇ ਵੀ ਪੈਰਾ ਥੱਲੇ ਜ਼ਮੀਰ ਹਿੱਲ ਜਾਣੀ ਹੈ ਕਿਉਂਕਿ ਖਬਰ ਐਸੀ ਕਿ ਪੰਜਾਬ ਦੀ ਪੂਰੀ ਸਿਆਸਤ ਯਾਨੀ ਸੁਖਵੀਰ ਸਿੰਘ ਬਾਦਲ ਤੱਕ ਹਿੱਲ ਚੁੱਕੇ ਨੇ ਸੁਖਵੀਰ ਸਿੰਘ ਬਾਦਲ ਤੇ ਬੱਡੇ ਐਕਸ਼ਨ ਦਾ ਇੱਕ ਐਸਾ ਮਾਮਲਾ ਯਾਨੀ ਕਤਲ ਦੇ ਦੋਸ਼ ਸੁਖਵੀਰ ਸਿੰਘ ਬਾਦਲ ਤੇ ਇੱਕ ਪਾਸੇ ਇੱਕ ਆਰਿਓ ਵਾਇਰਲ ਕਰ ਦਿੰਦੇ ਨੇ ਸੁਖਵੀਰ ਸਿੰਘ ਬਾਦਲ ਖਬਰ ਸ਼ੁਰੂ ਹੁੰਦੀ ਹੈ ਇੱਕ ਆਰਿਓ ਤੋਂ ਜਿਹੜੀ ਕਿ ਬਰਨ ਸ਼ਰਮਾ ਐਸਐਸਪੀ ਪਟਿਆਲਾ ਦੇ ਜਿਨ੍ਹਾਂ ਨੇ ਵਿਕਰਮ ਮਜੀਠੀਆ ਗ੍ਰਿਫਤਾਰ ਕਰਵਾ ਲਿਆ ਸੀ ਔਰ ਉਸ ਦੇ ਨਾਲ ਨਾਲ ਸੁਖਵੀਰ ਸਿੰਘ ਬਾਦਲ ਨੇ ਉਹਦੀ ਸ਼ਿਕਾਇਤ ਕੀਤੀ ਤਾਂ ਬਰਨ ਸ਼ਰਮਾ ਦੀ ਛੁੱਟੀ ਦੇ ਦ ਨੂੰ ਯਾਨੀ ਕਿ ਭੇਜ ਦਿੱਤਾ ਗਿਆ ਬਰਨ ਸ਼ਰਮਾ ਐਸਐਸਪੀ ਨੂੰ ਔਰ ਉਸ ਤੋਂ ਬਾਅਦ ਜੀ ਇੱਕ ਸੁਖਵੀਰ ਸਿੰਘ ਬਾਦਲ ਦੇ ਉੱਤੇ ਅਲਿਗੇਸ਼ਨ ਲੱਗਦਾ ਹੈ ਕਤਲ ਮਾਮਲੇ ਦਾ ਪੰਜਾਬ ਦੇ ਅੰਦਰ ਕਈ ਵਾਰ ਤੁਸੀਂ ਖ਼ਬਰਾਂ ਦੇ ਵਿੱਚ ਅਕਸਰ ਤਾਂ ਇਹ ਸੁਣਿਆ ਕਿ ਭਾਈ ਅਕਾਲੀ ਦਲ ਦੇ ਨੇਤਾ ਸੁਖਵੀਰ ਸਿੰਘ ਬਾਦਲ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਵਾ ਚੁੱਕੇ ਨੇ ਜਿਦੇ ਵਿੱਚ ਹਾਲਾਂਕਿ ਉਹਨਾਂ ਨੇ ਇੱਕ ਮਾਫੀ ਵੀ ਮੰਗੀ ਸੀ ਅਕਾਲ ਤਖਤ ਸਾਹਿਬ ਤੇ ਜਾ ਕੇ ਕਈ ਵਾਰ ਹੋਰ ਵੀ ਮੁੱਦਿਆਂ ਪ੍ਰਤੀ ਹੋਰ ਵੀ ਮਾਮਲੇ ਦੇ ਪ੍ਰਤੀ ਉਹ ਮਾਫੀ ਤਾਂ ਮੰਗ ਚੁੱਕੇ ਨੇ ਵੱਡੇ ਬਾਦਲ ਤੋਂ ਲੈ ਕੇ ਸੁਖਵੀਰ ਸਿੰਘ ਬਾਦਲ ਤੱਕ ਕਈ ਵਾਰ ਅਕਾਲ ਤਖਤ ਤੇ ਜਾ ਕੇ ਸਿਰ ਝੁਕਾ ਕੇ ਮਾਫੀਆਂ ਮੰਗੀਆਂ ਗਈਆਂ ਨੇ ਪਰ ਕਹਿੰਦੇ ਜੀ ਇਹ ਅਕਾਲ ਤਖਤ ਦੇ ਜਿਹੜੇ ਜ਼ਥੇਦਾਰ ਹਨ ਉਹ ਤਾਂ ਇਹਨਾਂ ਦੀ ਜ਼ੇਰ ਦੇ ਵਿੱਚ ਹੁੰਦੇ ਉੱਥੇ ਇਹਨਾਂ ਨੂੰ ਮਾਫੀ ਮਿਲ ਜਾਂਦੀ ਹੈ ਔਰ ਹੁਣ ਹੁਣ ਵੱਡੀ ਕਾਰਵਾਈ ਦੇ ਨਾਲ ਸੁਖਬੀਰ ਸਿੰਘ ਬਾਦਲ ਟੰਗੇ ਗਏ ਨੇ ਅੱਜ ਪਹਿਲੀ ਖਬਰ ਪੰਜਾਬ ਦੇ ਮੁੱਖ ਮੰਤਰੀ ਔਰ ਰਾਜਾ ਵੜਿੰਗ ਨੂੰ ਲੈ ਕੇ ਆ ਯਾਨੀ ਰਾਜਾ ਵੜਿੰਗ ਨੇ ਇੱਕ ਮੀਟਿੰਗ ਕੀਤੀ ਸੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਉਹਦੇ ਵਿੱਚ ਕੀ ਗੱਲਾਂ ਹੋਈਆਂ ਇਹ ਹਲੇ ਬਾਹਰ ਨਿਕਲ ਕੇ ਤਾਂ ਨਹੀਂ ਆਇਆ ਪਰ ਮਾਮਲਾ ਕੀ ਹੈ ਰਾਜਾ ਵੜਿੰਗ ਨੂੰ ਲੈ ਕੇ ਜਿਹੜੀ ਖਬਰ ਹੈ ਉਹ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਚਰਚਾ ਦੇ ਵਿੱਚ ਨਵਜੋਤ ਕੌਰ ਸਿੱਧੂ ਔਰ ਦੋਵੇਂ ਯਾਨੀ ਉਹਨਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਵੀ ਆ ਗਏ ਸੀ ਪਰ ਉਹਨਾਂ ਨੂੰ ਵੀ ਕਲੀਗਲ ਨੋਟਿਸ ਭੇਜ ਦਿੱਤਾ ਰਾਜਾ ਵੜਿੰਗ ਦੇ ਜ਼ਰੀਏ ਜਿਵੇਂ ਕਿ ਕੱਲ ਮੈਂ ਤੁਹਾਨੂੰ ਦੱਸਿਆ ਸੀ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਨੂੰ ਸਸਪੈਂਡ ਕਰਵਾ ਦਿੱਤਾ ਤਾਂ ਉਹਨਾਂ ਨੇ ਵੀ ਵੱਡੀਆਂ ਪੋਲਾਂ ਖੋਲਣ ਦੀ ਕੋਸ਼ਿਸ਼ ਕੀਤੀ ਕਿ ਰਾਜਾ ਵੜਿੰਗ ਸੁਖਜਿੰਦਰ ਸਿੰਘ ਰੰਧਾਵਾ ਕਈ ਵੱਡੇ ਲੀਡਰਾਂ ਦੇ ਨਾਮ ਲੈ ਦਿੱਤਾ ਕਿ ਭਾਈ ਇਹ ਤਾਂ ਮੁੱਖ ਮੰਤਰੀ ਦੀਆਂ ਚੱਪਲਾਂ ਚਾੜਦੇ ਆ ਯਾਨੀ ਆਮ ਆਦਮੀ ਪਾਰਟੀ ਦੇ ਵਿੱਚ ਪੈਰ ਮਾਰਦੇ ਉਹਨਾਂ ਦੇ ਨਾਲ ਸ਼ਾਮਲ ਹੋਣਾ ਚਾਹੁੰਦੇ ਆ ਸਿੱਧੇ ਰੂਪ ਦੇ ਵਿੱਚ ਉਹ ਇਹੀ ਕਹਿਣਾ ਚਾਹੁੰਦੇ ਸੀ ਪਰ ਰਾਜਾ ਵੜਿੰਗ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ ਕਿਉਂਕਿ ਰਾਜੇ ਵੜਿੰਗ ਨੂੰ 10 ਸਾਲ ਦੇ ਵਿੱਚ ਕਾਂਗਰਸ ਨੇ ਬੇਹੱਦ ਜ਼ਿਆਦੇ ਔਰ ਰਾਜਾ ਵੜਿੰਗ ਵੀ ਕਈ ਵਾਰ ਉਲਟੇ ਫੁਲਟੇ ਬਿਆਨ ਦੇ ਚੁੱਕੇ ਕਾਂਗਰਸ ਦੇ ਵਿੱਚੋਂ ਹਾਈ ਕਮਾਂਡ ਨੇ ਉਹਨਾਂ ਨੂੰ ਅਨਕਾਰ ਦਿੱਤਾ ਤਾਂ ਹੁਣ ਇੱਕ ਪਾਸੇ ਕਾਂਗਰਸ ਆ ਦੂਜੇ ਪਾਸੇ ਇਕਾਲੀ ਦਲ ਬੀਜੇਪੀ ਤੇ ਝਾੜੂ ਸਰਕਾਰ ਉਹ ਹੁਣ ਮੁੱਖ ਮੰਤਰੀ ਦੇ ਨਾਲ ਹੱਥ ਮਿਲਾ ਸਕਦੇ ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਵਿੱਚ ਰਾਜਾ ਵੜਿੰਗ ਜਾ ਸਕਦੇ ਨੇ ਇਹ ਵੱਡੀ ਖਬਰ ਜਿਹੜੀ ਕਿ ਹੁਣ ਨਿਕਲ ਕੇ ਆ ਰਹੀ ਹੈ ਔਰ ਉਸ ਤੋਂ ਵੀ ਵੱਡੀ ਖਬਰ ਸੁਖਵੀਰ ਸਿੰਘ ਬਾਦਲ ਸਰਬੀਰ ਸਿੰਘ ਬਾਦਲ ਨੇ ਇੱਕ ਕਾਰਵਾਈ ਕਰ ਦਿੱਤੀ ਬਰਨ ਸ਼ਰਮਾ ਐਸਐਸਪੀ ਦੇ ਯਾਨੀ ਉਹਨਾਂ ਨੇ ਸ਼ਿਕਾਇਤ ਕਰ ਦਿੱਤੀ ਇੱਕ ਆਰਿਓ ਮਾਮਲੇ ਦੇ ਵਿੱਚ ਉਹਨਾਂ ਨੂੰ ਦੋਸ਼ੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕੀਤੀ ਤਾਂ ਐਸਐਸਪੀ ਬਰਨ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਤਾਂ ਹੁਣ ਇੱਕ ਪਾਸੇ ਸਰਕਾਰ ਤੇ ਦੋਸ਼ ਲੱਗ ਰਹੇ ਨੇ ਕਹਿੰਦੇ ਜੀ ਭਵੰਤ ਸਿੰਘ ਮਾਨ ਨੇ ਇਹਨੂੰ ਜਾਣਬੁੱਝ ਕੇ ਛੁੱਟੀ ਤੇ ਭੇਜ ਦਿੱਤਾ ਤਾਂ ਕਿ ਉਹਦੇ ਉੱਤੇ ਕੋਈ ਵੱਡਾ ਮਾਮਲਾ ਦਰਜ ਨਾ ਹੋ ਸਕੇ ਤੇ ਸਰਕਾਰ ਦੇ ਉੱਤੇ ਕੋਈ ਇਲਜ਼ਾਮ ਨਾ ਲੱਗੇ ਤੈਥਾਰੇ ਦੀ ਇੱਕ ਪਾਸੇ ਗੱਲ ਪਰ ਦੂਜੀ ਖਬਰ ਹੈ ਨਾ ਜਿਹੜੀ ਉਹ ਸੁਖਵੀਰ ਸਿੰਘ ਬਾਦਲ ਨਹੀਂ ਬੈਠੇ ਹੈ ਪਰ ਸੁਖਵੀਰ ਸਿੰਘ ਬਾਦਲ ਤੇ ਇੱਕ ਬਹੁਤ ਵੱਡਾ ਦੋਸ਼ ਬੜਨਾ ਕਹਦਾ ਬਣਦਾ ਜੀ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ ਉਸ ਤੋਂ ਪਹਿਲਾਂ ਸੁਖਵੀਰ ਸਿੰਘ ਬਾਦਲ ਦਾ ਇੱਕ ਬਹੁਤ ਵੱਡਾ ਮਾਮਲਾ ਜਿਹਦੇ ਨਾਲ ਦਿਮਾਗੀ ਸੰਤੁਲਨ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਖੋ ਬੈਠੇ ਨੇ ਕਿਉਂ ਖੋ ਬੈਠੇ ਨੇ ਇਹ ਅਕਸਰ ਪੰਜਾਬ ਦੇ ਅੰਦਰ ਨਮੂਨੇ ਮੈਂ ਤੁਹਾਨੂੰ ਦਿਖਾਉਂਦਾ ਵੀ ਰਹਿਣਾ ਅੱਜ ਵੀ ਦਿਖਾਉਂਗਾ ਇੱਕ ਐਸੀ ਵੀਡੀਓ ਸੁਖਵੀਰ ਸਿੰਘ ਬਾਦਲ ਦੀ ਜ ਜਿਹਨੂੰ ਸੁਣ ਕੇ ਤੁਸੀਂ ਹੱਸੋਗੇ ਔਰ ਤੁਹਾਨੂੰ ਹੈਰਾਨੀ ਹੋਊਗੀ ਕਿ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਚਾਹੇ ਕੀ ਰਹੇ ਨੇ ਕਿਉਂ ਕਿਉਂਕਿ ਸੁਖਵੀਰ ਸਿੰਘ ਬਾਦਲ ਇੱਕ ਮੋੜ ਨੇ ਅਕਾਲੀ ਦਲ ਦੇ ਉਹ ਆਪਣੇ ਆਪ ਦਾ ਮਜ਼ਾਕ ਸਟੇਜਾਂ ਦੇ ਉੱਤੇ ਬਣਾ ਰਹੇ ਨੇ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਪਹਿਲਾ ਕਾਰਵਾਈ ਹੈ ਨਾ ਜਿਹੜੀ ਨੀਗਲ ਤੌਰ ਤੇ ਕਤਲ ਦੇ ਦੋਸ਼ ਸਰਵੀਰ ਸਿੰਘ ਬਾਦਲ ਤੇ ਲੱਗ ਸਕਦੇ ਨੇ ਕਿਉਂਕਿ ਕਈ ਵਾਰ ਤੁਹਾਨੂੰ ਮੈਂ ਦੱਸਿਆ ਨਾ ਕਿ ਜਿਵੇਂ ਸੇ ਕੌਮ ਦੇ ਨਾਲ ਧੱਕਾ ਕਈ ਸਾਰੇ ਨੌਜਵਾਨਾਂ ਨੂੰ ਮਰਵਾਇਆ ਐਸੇ ਕਰਕੇ ਨਾਰਾਇਣ ਸਿੰਘ ਚੌੜਾ ਨੇ ਅਕਾਲ ਤਖਤ ਤੇ ਜਾ ਕੇ ਸਰਵੀਰ ਸਿੰਘ ਬਾਦਲ ਨੂੰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤਾਂ ਮੁੱਖ ਮੰਤਰੀ ਭਗਵਨ ਸਿੰਘ ਮਾਨ ਨੇ ਉਸ ਵਕਤ ਵੀ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਕਹੀ ਸੀ ਯਾਨੀ ਕਿ ਮੁੱਖ ਮੰਤਰੀ ਦੀ ਸਟੇਟਮੈਂਟ ਹੈ ਸਾਡੀ ਨਹੀਂ ਹੈ ਉਹਨਾਂ ਨੇ ਕਿਹਾ ਸੀ ਜਿਹੜੇ ਭਾਈ ਦੋਸ਼ ਕਰਨਗੇ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਤੈ ਤਾਂ ਉਹਨਾਂ ਨੂੰ ਸਜ਼ਾ ਮਿਲ ਵੀ ਰਹੀ ਹੈ ਕਈ ਵਾਰ ਤਾਂ ਮੁੱਖ ਮੰਤਰੀ ਨੇ ਇੱਥੇ ਤੇ ਕਿਹਾ ਕਿ ਇਹ ਤਾਂ ਭਾਈ ਗੋਡੇ ਗਿੱਤੇ ਪਤਾ ਨਹੀਂ ਕੀ ਕੀ ਤੜਵਾਉਂਦੇ ਨੇ ਸਾਰੇ ਜੋੜ ਸੁਖੀਰ ਸਿੰਘ ਬਾਦਲ ਦੇ ਟੁੱਟੇ ਨੇ ਕਿਉਂ ਯਾਨੀ ਕੌਮ ਦੇ ਨਾਲ ਜਿਹੜੀ ਉਹਨਾਂ ਨੇ ਗੁੰਡਾਗਰਦੀ ਧੋਖਾਧੜੀ ਕੀਤੀ ਔਰ ਉਸ ਤੋਂ ਬਾਅਦ ਨੌਜਵਾਨੀ ਪੰਜਾਬ ਦੀ ਬੇਕਰਮ ਸੰਗ ਮਜੀਠੀਆ ਦੇ ذریعے 80% ਲੋਕ ਪੰਜਾਬ ਦੇ ਮਾਰ ਦਿੱਤੇ ਨੇ ਤਾਂ ਅੱਜ ਤੁਹਾਨੂੰ ਸੁਖਵੀਰ ਸਿੰਘ ਬਾਦਲ ਦੀ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ ਮੈਂ ਜਿਸ ਦੇ ਵਿੱਚ ਸੁਖਵੀਰ ਸਿੰਘ ਬਾਦਲ ਸਟੇਜ ਤੇ ਖੜੇ ਨੇ ਤਾਂ ਕਹਿ ਕੀ ਰਹੇ ਨੇ ਸੁਣ ਲਓ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਇਹਨਾਂ ਦਾ ਮਜ਼ਾਕ ਕਿਵੇਂ ਬਣਦਾ ਪੰਜਾਬ ਦੇ ਅੰਦਰ ਉਸ ਤੋਂ ਵੀ ਚਰਚਾ ਕਰਾਂਗੇ ਸੁਣੋ ਅੱਜ 11 ਨੂੰ ਪੂਰਾ ਪੜ੍ਹਿਆ ਮੈਨੂੰ 15 ਹਜ਼ਾਰ ਦਿੱਤਾ ਉਹਨਾਂ ਅਕਾਲੀ ਦਰ ਤੋਂ ਚੜਾ ਰਹੇ ਆ ਅਸੀਂ ਤਾਂ ਮਨ ਲਗਾ 60 ਕੋਣੀ ਹੁੰਦੇ ਇਹਨਾਂ ਨੂੰ ਆ ਝਾੜੂ ਵਾਲੇ ਪਹਿਲੀ ਹੀ ਭਜਾ ਲਿਆ ਕਿਹ ਕੋ ਸਰਕਾਰ ਆ ਗਈ ਇਸ ਦੇ ਕੋਲ ਤੁਹਾਡੇ ਕਿਹੜਿਆ ਤੇ ਘੁੱਟੀਆਂ ਲੈ ਕੇ ਆਵਾਂਗੇ ਵਾਪਸ ਲekin ਇਹ 사ਲਾ ਕਰ ਕਹਿ ਰਹੇ ਆਪ ਫੀਸ ਜੰਕਾ ਦਲਾ ਦੇਗਾ ਕਿਸਾਨ ਦਰ ਆ ਜਾਊਗਾ ਇਸਨੇ ਕੋਈ ਗੱਲ ਬਾਤ ਕਰਨੀ ਹੋਏ ਤਾਂ ਫੋਟੋ ਘਟਾਉਣੀ ਹੋਏ ਤਾਂ ਸੁਣ ਲਓ ਪੰਜਾਬ ਵਾਲਿਓ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸੁਖਵੀਰ ਸਿੰਘ ਬਾਦਲ ਅੱਜ ਕੱਲ੍ਹ ਸਟੇਜਾਂ ਦੇ ਉੱਤੇ ਉਹਨਾਂ ਦਾ ਮਜ਼ਾਕ ਬਣ ਰਿਹਾ ਪੈਂਦਾ ਇੱਕ ਵਾਰੀ ਸਰਕਾਰ ਆ ਜੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਕਿਸਾਨਾਂ ਨੂੰ ਸਹੂਲਤਾਂ ਗਰੀਬਾਂ ਨੂੰ ਸਹੂਲਤਾਂ ਤੇ ਕਹਿੰਦੇ ਜੀ ਕਿਸੇ ਨੇ ਫੋਟੋ ਕਰਾਉਣੀ ਹੈ ਜਾਂ ਕੋਈ ਗੱਲਬਾਤ ਕਰਨੀ ਹੈ ਤਾਂ ਆ ਜਾਓ ਇਸ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਤੇ ਜਾਂ ਤੋਂ ਆਪਣਾ ਮਜ਼ਾਕ ਬਣਾ ਰਹੇ ਨੇ ਕਈ ਵਾਰ ਤਾਂ ਕੁਝ ਐਸਾ ਕਹਿ ਦਿੰਦੇ ਆ ਕਿ ਹਰਾਨੀ ਹੁੰਦੀ ਆ ਨਾਲ ਦੇ ਖੜੇ ਹੋਏ ਲੋਕਾਂ ਨੂੰ ਜਿਹੜੇ ਉਹਦੇ ਵਰਕਰ ਖੜੇ ਹੁੰਦੇ ਆ ਜਾਂ ਉਹਦੇ ਕੋਈ ਬਾਡੀਗਾਰਡ ਕਹਿ ਲਓ ਜਦੋਂ ਸੁਖਵੀਰ ਸਿੰਘ ਬਾਦਲ ਬਿਆਨ ਦਿੰਦੇ ਆ ਨਾ ਉਹ ਦੇਖਦੇ ਨਹੀਂ ਕਿ ਮੂੰਹ ਦੇ ਵਿੱਚੋਂ ਕੀ ਚੱਲ ਰਿਹਾ ਕਿਉਂ ਇੱਕ ਦਿਨ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਸੀ ਕਹਿੰਦਾ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਨਸ਼ਾ ਪਚਾਉਣ ਵਾਲਾ ਅਕਾਲੀ ਦਲ ਬਾਦ ਦੇ ਵਿੱਚ ਪਤਾ ਕੀ ਕਹਿੰਦਾ ਕਹਿੰਦਾ ਨਹੀਂ ਆਮ ਆਦਮੀ ਪਾਰਟੀ ਇਹ ਸੁਖਵੀਰ ਸਿੰਘ ਬਾਦਲ ਦੇ ਅੱਜਕੱਲ੍ਹ ਨੇਚਰ ਨੇ ਅੱਜਕੱਲ੍ਹ ਉਹਨਾਂ ਦੀ ਛਵੀ ਇਹ ਆ ਜਿਹੜੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਆ ਔਰ ਸੁਖਵੀਰ ਬਾਦਲ ਜੇਕਰ ਹੁਣ ਛੋਟੀ ਜੀ ਗੱਲ ਦੀ ਵਜ੍ਹਾ ਦੇ ਨਾਲ ਬਰਨੂ ਸ਼ਰਮਾ ਨੂੰ ਛੁੱਟੀ ਤੇ ਭੇਜ ਸਕਦੇ ਆ ਯਾਨੀ ਉਹਨੂੰ ਮਜਬੂਰ ਕਰ ਦਿੰਦਾ ਕਿ ਉਹਨਾਂ ਨੂੰ ਛੁੱਟੀ ਲੈਣੀ ਪਵੇ ਜੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹਾਲਾਂਕਿ ਉਹ ਆడియో ਉਹਦੀ ਨਹੀਂ ਹੈ ਇਹ ਸਰਕਾਰ ਵੀ ਪੁਸ਼ਟੀ ਕਰ ਚੁੱਕੀ ਹੈ ਹੁਲਸ ਵੀ ਕਰ ਚੁੱਕੀ ਹੈ ਔਰ ਸੁਖਬੀਰ ਸਿੰਘ ਬਾਦਲ ਤੇ ਜੇਕਰ ਹੁਣ ਪੁਰਾਣੇ ਮਾਮਲੇ ਚ ਆ ਕੇ ਸਰਕਾਰ ਕਵੇ ਕਿ ਇਹਨਾਂ ਨੇ ਤਾਂ ਸਿੰਘਾਂ ਤੇ ਗੋਲੀਆਂ ਚਲਾਵਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ ਤੇ ਕਤਲ ਦਾ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਨਹੀਂ ਲੱਗਦਾ ਵਾਕਈ ਲੱਗਦਾ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਅੰਦਰ ਦੇਣਾ ਚਾਹੀਦਾ ਤਾਂ ਠੀਕਾ ਪੰਜਾਬ ਵਾਲੇ ਝਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਤਾਰੇ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣ ਦੀ ਧੰਨਵਾਦ ਐਸਐਸਪੀ ਵਰੁਣ ਸ਼ਰਮਾ ਜਿਨੇ ਕੇ ਵਿਕਰਮ ਸਿੰਘ ਮੁਜੀਠੀਆ ਆਦਿ ਗ੍ਰਿਫਤਾਰੀ ਕਰਵਾਈ ਸੀਗੀ ਗ੍ਰਿਫਤਾਰ ਕੀਤਾ ਸੀਗਾ ਉਹਦੀ ਇੱਕ ਆਡੀਓ ਲੀਕ ਕੀਤੀ ਜਾਂਦੀ ਹੈਗੀ ਹੈ ਜਿਸ ਦੇ ਬਾਅਦ ਸੁਖਬੀਰ ਸਿੰਘ ਬਾਦਲ ਨੇ ਉਸ ਐਸਐਸਪੀ ਵਰੁਣ ਸ਼ਰਮਾ ਦੀ ਛੁੱਟੀ ਕਰਾਤੀ ਹੈ ਛੁੱਟੀ ਤੇ ਭੇਜ ਦਿੱਤਾ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਛੁੱਟੀ ਇਸ وجہ ਤੋਂ ਦਿੱਤੀ ਹੈ ਕਿ ਹੋਰ ਕੋਈ ਵੱਡਾ ਮਾਮਲਾ ਨਾ ਨਿਕਲ ਆਵੇ ਪੰਜਾਬ ਸਰਕਾਰ ਆਪਣੇ ਜਿਹੜੇ ਕੰਮ ਹੈ ਉਹਨਾਂ ਨੂੰ ਲੁਕਾਉਣ ਮਾਰਿਆ ਆਪਣੇ ਜਿਹੜੇ ਮਾਤਿਹਦ ਹੈ ਉਹਨਾਂ ਦੀਆਂ ਗਲਤੀਆਂ ਛਪਾਉਣ ਮਾਰਿਆ ਇਸ ਤਰ੍ਹਾਂ ਦੇ ਕੰਮ ਕਰਦੀ ਹੈਗੀ ਹੈ ਇਹ ਕਿਹਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਲਲੂ ਕਿ ਛੁੱਟੀ ਇਸ ਲਈ ਦਿੱਤੀ ਹੈ ਛੁੱਟੀ ਇਸ ਲਈ ਫਿਰ ਜਾਏ ਕਿ ਅਸਲ ਮਾਮਲਾ ਨਾ ਖੋਲ ਕੇ ਸਾਹਮਣੇ ਆਜੇ ਪੂਲ ਨਾ ਖੁੱਲ ਜਾਵੇ ਔਰ ਦੂਜੇ ਪਾਸੇ ਰਾਜਾ ਬੜਿੰਗ ਜਿਹੜੇ ਕਿ ਕਾਂਗਰਸ ਦੇ ਵਿੱਚੋਂ ਬੁਰੀ ਤਰ੍ਹਾਂ ਨਾਕਾਮ ਹੋ ਗਏ ਹੈ ਔਰ ਬਹੁਤ ਸਾਰੇ ਲੀਡਰਾਂ ਨੇ ਉਹਨਾਂ ਨੂੰ ਜਿਹੜਾ ਵੈ ਉਹ ਕਾਂਗਰਸ ਦੇ ਵਿੱਚੋਂ ਕੱਢਣ ਦਾ ਕਿਹਾ ਹੈ ਉਹਨਾਂ ਦੇ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਬਹੁਤ ਜਲਦ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਜਾਣ ਕਿਉਂਕਿ ਹੁਣ ਜਿਹੜਾ ਵੈ ਉਹ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਕਿ ਲੋਕ ਜਿਹਨੂੰ ਪਸੰਦ ਕਰਨਦੇ ਹੀ ਹੈਗੀ ਆ ਲੋਕ ਚਾਹੁੰਦੇ ਆ ਕਿ ਅਗਲਾ ਸੀਐਮ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਹੀ ਹੋਵੇ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣੀ ਟੀਰ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼